Gippy grewal ਦੇ ਬੇਟੇ shinda grewal ਦੀ ਛੋਟੀ ਉਮਰ ਹੀ ਹੈ ਲੱਖਾਂ ਚ ਕਮਾਈ। ਜਾਣਦੇ ਹਾਂ ਇਸ Star kid ਦੀ ਟੋਟਲ ਨੈਟਵਰਥ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਦੇਸੀ ਰੌਕਸਟਾਰ ਯਾਨੀ ਕਿ Gippy grewal ਦੇ ਬੇਟੇ shinda grewal ਦੀ, ਜਿਸ ਦਾ ਜਨਮ ਬਾਈ ਸਤੰਬਰ ਦੋ ਹਜ਼ਾਰ ਛੇ ਦੇ ਵਿੱਚ ਹੋਇਆ ਸੀ। ਦੱਸ ਦਈਏ ਕਿ ਇਹ ਜੋ shinda grewal ਹੈ, ਸੋਸ਼ਲ ਮੀਡੀਆ ਉੱਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੇ ਬ੍ਰਦਰਸ ਦੇ ਨਾਲ, ਸਿਬਲਿੰਗਸ ਨਾਲ ਕਾਫੀ ਵੀਡੀਓਜ਼ ਜੋ ਸ਼ੇਅਰ ਕੀਤੀਆਂ ਜਾਂਦੀਆਂ ਨੇ, ਜੋ ਕਿ ਫੈਨਸ ਨੂੰ ਕਾਫੀ ਪਸੰਦ ਆਉਂਦੀਆਂ ਨੇ। ਲੋਕ ਇਹਨਾਂ ਵੀਡੀਓਜ਼ ਨੂੰ ਦੇਖ ਕੇ ਕਾਫੀ ਜ਼ਿਆਦਾ ਐਂਟਰਟੇਨ ਵੀ ਹੁੰਦੇ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਸ਼ਿੰਦਾ ਜੋ ਆ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਕਾਫੀ ਐਕਟਿਵ ਨੇ। ਉਹਨਾਂ ਦੇ ਵੱਲੋਂ ਕਈ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਤੇ ਉਹਨਾਂ ਦੀ ਅਦਾਕਾਰੀ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਗਿਆ। ਅ, shinda grewal ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਫਰਾਰ ਫਿਲਮ ਤੋਂ ਕੀਤਾ ਗਿਆ ਸੀਗਾ। ਇਹ ਫਿਲਮ ਜੋ ਸੀਗੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਿਲੀਜ਼ ਹੋਈ ਸੀਗੀ। ਇਸ ਤੋਂ ਰਾਹੀਂ ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਸੀ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਡੈਡੀ ਯਾਨੀ ਕਿ ਗਿੱਪੀ ਦੀ ਫਿਲਮ ਮੰਜੇ ਬਿਸਤਰੇ ਦੇ ਵਿੱਚ ਵੀ ਚਾਈਲਡ ਆਰਟਿਸਟ ਵਜੋਂ ਇੱਕ ਛੋਟੀ ਜਿਹੀ ਭੂਮਿਕਾ ਨਿਭਾਈ ਸੀ। ਇਸ ਤੋਂ ਬਾਅਦ ਸ਼ਿੰਦਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਆਈ ਫਿਲਮ ਅਰਦਾਸ ਕਰਾਂ ਦੇ ਵਿੱਚ ਵੀ ਕੰਮ ਕੀਤਾ ਸੀ। ਪਰ ਜੇਕਰ ਉਹਨਾਂ ਦੀ ਅਸਲੀ ਪਪੂਲੈਰਿਟੀ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਫਿਲਮ ਹੌਂਸਲਾ ਰੱਖ ਤੋਂ ਉਹਨਾਂ ਨੂੰ ਅਸਲੀ ਪਪੂਲੈਰਿਟੀ ਮਿਲੀ ਸੀ। ਇਸ ਫਿਲਮ ਦੇ ਵਿੱਚ ਦਲਜੀਤ ਦੋਸਾਂਝ, ਸ਼ਹਿਨਾਜ਼ ਗਿੱਲ, ਸੋਨਮ ਬਾਜਵਾ ਨਜ਼ਰ ਆਏ ਸੀਗੇ ਤੇ ਇਹਨਾਂ ਐਕਟਰਸ ਦੇ ਨਾਲ ਹੀ shinda grewal ਨੇ ਕੰਮ ਕੀਤਾ ਸੀਗਾ ਤੇ ਇਹਨਾਂ ਦੇ ਕੰਮ ਨੂੰ ਕਾਫੀ ਪਸੰਦ ਵੀ ਕੀਤਾ ਗਿਆ ਸੀ। shinda grewal ਬਿਹਤਰੀਨ ਐਕਟਰ ਤਾਂ ਹੈ ਹੀ ਨੇ, ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਡੈਡੀ ਵਾਂਗ ਗਾਉਣ ਤੇ ਲਿਖਣ ਦਾ ਵੀ ਸ਼ੌਂਕ ਹੈ। ਦੋ ਹਜ਼ਾਰ ਵੀਹ ਦੇ ਵਿੱਚ ਸ਼ਿੰਦਾ ਦਾ ਇੱਕ ਗੀਤ ਆਇਆ ਸੀ, ਸੋਲੋ ਗੀਤ ਆਇਆ ਸੀ, ਜਿਸ ਦਾ ਨਾਮ ਸੀ ਆਈਸ ਕੈਪ, ਜਿਸ ਨੂੰ ਸੁਖ ਸੰਘੇੜਾ ਨੇ ਡਾਇਰੈਕਟ ਕੀਤਾ ਸੀਗਾ, ਜਦਕਿ ਲਿਰਿਕਸ ਦੀ ਗੱਲ ਕਰੀਏ ਤਾਂ ਇਸ ਨੂੰ ਪਿੰਦਾ ਔਜਲਾ ਦੇ ਵੱਲੋਂ ਲਿਖਿਆ ਗਿਆ ਸੀਗਾ। shinda grewal ਨੂੰ ਕੁੱਤੇ ਵੀ ਬੇਹੱਦ ਪਸੰਦ ਨੇ। ਉਹ ਅਕਸਰ ਫਿਲਮ ਦੇ ਸੈੱਟ ਉੱਤੇ ਆਪਣੇ ਪਾਲਤੂ ਜਰਮਨ ਸ਼ੈਫਰਡ ਕੁੱਤੇ ਨੂੰ ਲਿਜਾਂਦਿਆਂ ਹੋਇਆਂ ਦਿਖਾਈ ਦਿੰਦੇ ਨੇ। shinda grewal ਨੂੰ ਸਵੇਰੇ ਛੇ ਵਜੇ ਉੱਠਣ ਦੀ ਆਦਤ ਹੈ, ਭਾਵੇਂ ਉਹ ਸਕੂਲ ਜਾਵੇ ਜਾਂ ਫਿਰ ਸਕੂਲ 'ਚ ਛੁੱਟੀਆਂ ਹੋਣ। ਇਹੀ ਨਹੀਂ, ਖੁਦ ਨੂੰ ਫਿਟ ਰੱਖਣ ਦੇ ਲਈ ਉਹ ਯੋਗਾ ਵੀ ਕਰਦੇ ਨੇ। ਇਸ ਦੇ ਨਾਲ ਹੀ ਸ਼ਿੰਦਾ ਨੂੰ ਤੈਰਾਕੀ, ਨਿਸ਼ਾਨੇਬਾਜ਼ੀ ਅਤੇ ਘੋੜਸਵਾਰੀ ਦਾ ਵੀ ਬੇਹੱਦ ਸ਼ੌਂਕ ਹੈ। ਉਹ ਇੱਕ ਬਿਹਤਰੀਨ ਤੈਰਾਕ ਵੀ ਨੇ। shinda grewal ਦੋ ਹਜ਼ਾਰ ਪੰਦਰਾਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਐਕਟਿਵ ਨੇ। ਐਕਟਿੰਗ ਦਾ ਟੈਲੈਂਟ ਉਹਨਾਂ ਨੂੰ ਤਾਂ ਵੈਸੇ ਵਿਰਾਸਤ ਤੋਂ ਆਪਣੇ ਫਾਦਰ ਸਾਹਿਬ ਤੋਂ ਮਿਲਿਆ। ਕੀ ਤੁਹਾਨੂੰ ਪਤਾ ਹੈ ਕਿ ਸ਼ਿੰਦਾ ਮਹਿਜ਼ ਪੰਦਰਾਂ ਸਾਲ ਦੀ ਉਮਰ 'ਚ ਹੀ ਆਪਣੇ ਦਮ ਉੱਤੇ ਇੱਕ ਮਹੀਨੇ 'ਚ ਲੱਖਾਂ ਰੁਪਏ ਦੀ ਕਮਾਈ ਕਰਦੇ ਨੇ? ਇੱਕ ਰਿਪੋਰਟਸ ਦੇ ਅਕੋਰਡਿੰਗ ਉਸ ਦੀ ਹੁਣ ਤੱਕ ਦੀ ਕਮਾਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਡੇਢ ਕਰੋੜ ਤੋਂ ਉੱਪਰ ਦੱਸੀ ਜਾਂਦੀ ਹੈ। ਗਰੇਵਾਲ ਪਰਿਵਾਰ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਫੇਮਸ ਵੀ ਨੇ। Gippy grewal, Ravneet grewal ਤੇ ਉਹਨਾਂ ਦੇ ਤਿੰਨ ਬੇਟੇ ਸੋਸ਼ਲ ਮੀਡੀਆ ਉੱਤੇ ਐਕਟਿਵ ਰਹਿੰਦੇ ਨੇ। ਉਹਨਾਂ ਦੀ ਇੱਕ ਫੈਨ ਫੋਲੋਇੰਗ ਵੀ ਹੈ। ਜੇਕਰ shinda grewal ਦੀ ਹੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਇਕੱਲਿਆਂ ਨੂੰ ਹੀ ਸੋਸ਼ਲ ਮੀਡੀਆ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਫੋਲੋ ਕਰਦੇ ਨੇ ਤੇ ਜਦੋਂ ਉਹਨਾਂ ਦੇ ਵੱਲੋਂ ਵੀਡੀਓਜ਼ ਪਾਈਆਂ ਜਾਂਦੀਆਂ ਨੇ ਆਪਣੇ ਸਿਬਲਿੰਗਸ ਦੇ ਨਾਲ, ਤੇ ਇਹ ਵੀਡੀਓਜ਼ ਵੀ ਸੋਸ਼ਲ ਮੀਡੀਆ ਉੱਤੇ ਕੁਝ ਹੀ ਮਿੰਟਾਂ 'ਚ ਵਾਇਰਲ ਹੋ ਜਾਂਦੀਆਂ ਨੇ।